ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੋਭੀ ਤੋੜਨ ਲਈ ਆਈ ਸੀ ਅਤੇ ਤੁਸੀਂ ਘੱਟ ਖਰਚੇ ਦੇ ਵਿੱਚ ਥੈਲਿਆਂ 'ਚ ਗੋਭੀ ਲਗਾ ਸਕਦੇ ਹੋ ਅਤੇ ਛੱਤ ਦੇ ਉੱਤੇ ਬਹੁਤ ਆਸਾਨੀ ਨਾਲ ਹੋ ਜਾਂਦੀ ਆ। ਬਸ ਆਪਾਂ ਨੂੰ ਕੁਝ ਗੱਲਾਂ ਦਾ ਪਤਾ ਹੋਣਾ ਚਾਹੀਦਾ ਕਿਵੇਂ ਗੋਭੀ ਲੱਗਦੀ ਆ ਅਤੇ ਕਿਹੜੀਆਂ ਕਿਹੜੇ ਤਰੀਕੇ ਨਾਲ ਇਹਨੂੰ ਉਗਾਇਆ ਜਾ ਸਕਦਾ, ਤਾਂ ਸਹੀ ਟਾਈਮ ਦਾ ਪਹਿਲਾਂ ਪਤਾ ਹੋਣਾ ਚਾਹੀਦਾ। ਇਹ ਪਨੀਰੀ ਤੁਹਾਨੂੰ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦੀ ਆ। ਵੈਸੇ ਤਾਂ ਆਪਾਂ ਵੀਹ ਤੋਂ ਪੱਚੀ ਸਤੰਬਰ ਤੋਂ ਲੈ ਕੇ ਲਗਾਉਣੀ ਸ਼ੁਰੂ ਕਰ ਸਕਦੇ ਹਾਂ ਅਤੇ ਅਕਤੂਬਰ ਦੇ ਪੂਰੇ ਮਹੀਨੇ ਵੀ ਲਗਾ ਸਕਦੇ ਹਾਂ ਅਤੇ ਨਵੰਬਰ ਦੇ ਵਿੱਚ ਵੀ ਗੋਭੀ ਆਸਾਨੀ ਨਾਲ ਲੱਗ ਜਾਂਦੀ ਆ। ਅਗਰ ਪਨੀਰੀ ਤੁਸੀਂ ਲੈ ਸਕਦੇ ਹੋ ਬਾਜ਼ਾਰੋਂ, ਪਨੀਰੀ ਲੈ ਲਓ, ਜਾਂ ਫਿਰ ਇਹਨਾਂ ਦੇ ਬੀਜ ਤੁਸੀਂ ਵੀਹ ਪੱਚੀ ਸਤੰਬਰ ਤੋਂ ਉਗਾਉਣੇ ਸ਼ੁਰੂ ਕਰ ਸਕਦੇ ਹੋ। ਅਗਰ ਤੁਹਾਨੂੰ ਨਵੰਬਰ ਮਹੀਨੇ 'ਚ ਇਹਦੀ ਪਨੀਰੀ ਮਿਲ ਰਹੀ ਆ ਅਤੇ ਉਹਨੂੰ ਵੀ ਤੁਸੀਂ ਬਹੁਤ ਆਸਾਨੀ ਨਾਲ ਲਗਾ ਸਕਦੇ ਹੋ। ਅਤੇ ਸਾਡੇ ਏਰੀਏ ਦੇ ਵਿੱਚ ਗੋਭੀ ਦੀ ਪਨੀਰੀ ਸਾਨੂੰ ਆਸਾਨੀ ਨਾਲ ਨਵੰਬਰ ਮਹੀਨੇ ਦੇ ਵਿੱਚ ਮਿਲ ਜਾਂਦੀ ਹੈ। ਉਸ ਤੋਂ ਪਹਿਲਾਂ ਆਪਾਂ ਮਿੱਟੀ ਤਿਆਰ ਕਰਾਂਗੇ। ਇਹ ਮੇਰੇ ਕੋਲ ਪਾਥੀਆਂ ਦੀ ਖਾਦ ਹੈ ਜੋ ਕਿ ਪੁਰਾਣੀ ਹੈ, ਜਿਹਨੂੰ ਕਿ ਆਪਾਂ ਭਿਉਂ ਕੇ ਕਿਵੇਂ ਤਿਆਰ ਕਰਨਾ ਉਹਦੀ ਵੀਡੀਓ ਮਿਲ ਜੂਗੀ। ਇਹਦੇ ਵਿੱਚ ਆਪਾਂ ਸੱਠ ਪਰਸੈਂਟ ਮਿੱਟੀ ਅਤੇ ਤੀਹ ਪਰਸੈਂਟ ਪਾਥੀਆਂ ਦੀ ਖਾਦ ਦੇ ਵਿੱਚ ਥੋੜ੍ਹਾ ਜਿਹਾ ਰੇਤਾ ਵੀ ਮਿਲਾ ਸਕਦੇ ਹਾਂ। ਇਸ ਤਰ੍ਹਾਂ ਕਰਦੇ ਹੋਏ ਮਿੱਟੀ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਜਿਹੜੀ ਇਹ ਮਿੱਟੀ ਆ, ਇਹ ਮੈਂ ਪਹਿਲਾਂ ਤੋਂ ਤਿਆਰ ਕਰਕੇ ਰੱਖੀ ਹੋਈ ਆ, ਜਿਸ ਕਰਕੇ ਆਪਾਂ ਨੇ ਇਹਨੂੰ ਮਿੱਟੀ ਨੂੰ ਅਲੱਗ ਨਹੀਂ ਕੀਤਾ ਥੈਲੇ ਤੋਂ, ਥੈਲੇ ਦੇ ਵਿੱਚ ਹੀ ਮਿਕਸ ਕਰ ਦਿੱਤਾ ਹੈ ਖਾਦ ਨੂੰ। ਇਹਦੀ ਕੋਈ ਖਾਸ ਦੇਖਭਾਲ ਨਹੀਂ ਕਰਨ ਦੀ ਜ਼ਰੂਰਤ ਪੈਂਦੀ, ਬਸ ਆਪਾਂ ਨੂੰ ਸਹੀ ਸਮੇਂ ਦਾ ਪਤਾ ਹੋਣਾ ਚਾਹੀਦਾ। ਉਸੇ ਹਿਸਾਬ ਨਾਲ ਤੁਸੀਂ ਚਾਹੋ ਤਾਂ ਇਹਨਾਂ ਨੂੰ ਬੀਜਾਂ ਤੋਂ ਵੀ ਆਸਾਨੀ ਨਾਲ ਪਨੀਰੀ ਵੱਧ ਤੋਂ ਵੱਧ ਤਿਆਰ ਕਰ ਸਕਦੇ ਹੋ। ਘਰ ਦੇ ਵਿੱਚ ਹੈਗੀ ਤੁਹਾਡੇ ਜਗ੍ਹਾ ਤਾਂ ਤੁਸੀਂ ਵੱਟਾਂ 'ਤੇ ਗੋਭੀ ਦੀ ਸਬਜ਼ੀ ਨੂੰ ਆਸਾਨੀ ਨਾਲ ਲਗਾ ਸਕਦੇ ਹੋ। ਇਹ ਮੇਰੇ ਕੋਲ ਬੂਟੇ ਨੇ, ਇਹ ਮੈਂ ਇੱਕ ਗੁੱਛੀ ਲਿਆਂਦੀ ਸੀ ਇਕੱਠੀ, ਅਤੇ ਜਿੰਨੇ ਕੁ ਇਹਦੀਆਂ ਜੜ੍ਹਾਂ ਨੇ ਉਨੇ ਕੁ ਨੂੰ ਆਪਾਂ ਮਿੱਟੀ 'ਚ ਦੱਬਾਂਗੇ। ਜ਼ਿਆਦਾ ਨਹੀਂ ਦੱਬਣਾ ਜੀ ਮਿੱਟੀ ਦੇ ਵਿੱਚ, ਸਿਰਫ ਜੜ੍ਹਾਂ ਜੜ੍ਹਾਂ ਨੂੰ ਦੱਬਣਾ ਅਤੇ ਮਿੱਟੀ ਆਲੇ ਦੁਆਲੇ ਚੰਗੀ ਤਰ੍ਹਾਂ ਦੱਬ ਦਿਓ ਇਹਨੂੰ, ਜੜ੍ਹਾਂ ਨੂੰ, ਤਾਂ ਜੋ ਇਹਨਾਂ ਨੂੰ ਬਾਰ-ਬਾਰ ਇਹ ਬੂਟਾ ਹਿੱਲੇ ਨਾ ਅਤੇ ਹਵਾ ਨਾ ਲੱਗੇ। ਅਤੇ ਜੇ ਹੋ ਸਕਿਆ ਇਹਦੀ ਸਾਈਡ 'ਤੇ ਤੁਸੀਂ ਪੱਥਰ ਰੱਖ ਦਿਓ, ਕਿਉਂਕਿ ਹਜੇ ਇਹਦੀ ਜੜ੍ਹਾਂ ਦੀ ਪਕੜ ਨਹੀਂ ਬਣੀ, ਜਿਹਦੇ ਨਾਲ ਇਹ ਬੂਟਾ ਹਿੱਲੂਗਾ ਪਾਣੀ ਪਾਉਣ ਤੋਂ ਬਾਅਦ। ਤਾਂ ਇਸ ਕਰਕੇ ਤੁਸੀਂ ਸਿਰਫ ਪਾਣੀ ਨੂੰ ਜ਼ਰੂਰਤ ਦੇ ਹਿਸਾਬ ਨਾਲ ਪਾਉਣਾ ਅਤੇ ਜਦੋਂ ਇਹਦੀ ਪਕੜ ਬਣ ਜੂਗੀ ਬੂਟੇ ਦੀ, ਉਸ ਤੋਂ ਬਾਅਦ ਤੁਸੀਂ ਫਿਰ ਇਹਦੇ ਵਿੱਚ ਪਾਣੀ ਖੁੱਲ੍ਹਾ ਜਿਹਾ ਪਾ ਦਿਓ। ਇਸ ਤਰ੍ਹਾਂ ਕਰ ਦਿਓ। ਜਿਹੜੀ ਥੈਲੇ ਦੀ ਲੰਬਾਈ ਆ ਉਹ ਆਪਾਂ ਨੇ ਕਮ ਸੇ ਕਮ ਦਸ ਤੋਂ ਪੰਦਰਾਂ ਇੰਚ ਦੀ ਰੱਖੀ ਆ, ਅਤੇ ਛੋਟੇ ਗਮਲੇ ਦੇ ਵਿੱਚ ਵੀ ਗੋਭੀ ਆਸਾਨੀ ਨਾਲ ਹੋ ਜਾਂਦੀ ਆ ਦਸ ਇੰਚ ਦੇ ਗਮਲੇ ਦੇ ਵਿੱਚ। ਅਤੇ ਥੈਲਿਆਂ ਦਾ ਤਰੀਕਾ ਬਹੁਤ ਵਧੀਆ, ਜਿੰਨੀ ਤੁਸੀਂ ਚਾਹੋ ਉਨੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਥੈਲੇ ਦੇ ਵਿੱਚ ਗੋਭੀ ਲਗਾ ਸਕਦੇ ਹੋ। ਇਹ ਪੰਜ ਤੋਂ ਛੇਵੇਂ ਦਿਨ ਬਾਅਦ ਦਾ ਰਿਜ਼ਲਟ ਹੈ ਅਤੇ ਸਾਰੇ ਦੇ ਸਾਰੇ ਬੂਟਿਆਂ ਦੀ ਪਕੜ ਦੇਖੋ ਬਣ ਚੁੱਕੀ ਆ ਅਤੇ ਬਹੁਤ ਵਧੀਆ ਤਰੀਕੇ ਨਾਲ ਗਰੋ ਹੋ ਰਹੇ ਨੇ। ਤਾਂ ਹਫ਼ਤੇ ਬਾਅਦ ਜਾਂ ਪੰਜ ਦਿਨਾਂ ਬਾਅਦ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜੂ। ਅਤੇ ਪਾਣੀ ਸਿਰਫ ਤੁਸੀਂ ਓਨਾ ਕੁ ਪਾਉਣਾ ਜਿੰਨਾ ਕੁ ਮਿੱਟੀ ਨੂੰ ਜ਼ਰੂਰਤ ਹੈ, ਪਾਣੀ ਵਿੱਚ ਖੜ੍ਹਨਾ ਨਹੀਂ ਚਾਹੀਦਾ ਮਿੱਟੀ। ਆ ਦੇਖੋ ਜੀ, ਛੋਟੇ ਗਮਲੇ 'ਚ ਲਗਾਇਆ ਹੋਇਆ ਬੂਟਾ, ਅਤੇ ਪਾਣੀ ਹਮੇਸ਼ਾ ਮਿੱਟੀ ਸੁੱਕਣ 'ਤੇ ਪਾਉਣਾ ਅਗਰ ਦੂਜੀ ਵਾਰ ਪਾਉਣਾ।
ਜੇ ਤੁਹਾਡੀ ਮਿੱਟੀ ਥੈਲੇ ਦੀ ਗਿੱਲੀ ਆ ਤਾਂ ਪਾਣੀ ਨਹੀਂ ਪਾਉਣਾ ਹੈਗਾ। ਅਤੇ ਇਸ ਤਰ੍ਹਾਂ ਦੇ ਬਾਰਾਂ ਇੰਚ ਦੇ ਥੈਲੇ ਦੇ ਵਿੱਚ ਵੀ ਤੁਸੀਂ ਆਸਾਨੀ ਨਾਲ ਲਗਾ ਸਕਦੇ। ਜਿਹੜਾ ਘਾਹ ਫੂਸ ਉੱਗੇ ਉਹਨੂੰ ਟਾਈਮ ਨਾਲ ਪੱਟ ਦਿਆ ਕਰੋ, ਕਿਉਂਕਿ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਮਿੱਟੀ ਦੇ ਉਹ ਘਾਹ ਫੂਸ ਨੂੰ ਮਿਲਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਕਿ ਇਹਦੇ ਵਿੱਚ ਖਾਦ ਮਿਲਾਈ ਆ ਉਹਦਾ ਫਾਇਦਾ ਬੂਟੇ ਨੂੰ ਹੋਵੇ। ਇਹ ਜੀ ਕੁਛ ਦਿਨ ਬਾਅਦ ਦਾ ਰਿਜ਼ਲਟ ਆ, ਕਮ ਸੇ ਕਮ ਇਹ ਇੱਕ ਤੋਂ ਡੇਢ ਮਹੀਨੇ ਬਾਅਦ ਦਾ ਰਿਜ਼ਲਟ ਹੈ ਅਤੇ ਤੁਹਾਡੇ ਸਾਹਮਣੇ ਸਾਰੇ ਦੇ ਸਾਰੇ ਗੋਭੀ ਉੱਗ ਚੁੱਕੀ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਵੱਧ ਫੁੱਲ ਰਹੀ ਆ। ਇਸ ਤਰ੍ਹਾਂ ਕਰਦੇ ਹੋਏ ਤੁਸੀਂ ਵੀ ਘਰ ਦੇ ਵਿੱਚ ਗੋਭੀ ਲਗਾ ਸਕਦੇ ਹੋ। ਅਗਰ ਇਹਦੀ ਦੇਖਭਾਲ ਦੀ ਗੱਲ ਕਰੀਏ, ਦੇਖਭਾਲ ਦੇ ਵਿੱਚ ਪਾਣੀ 'ਤੇ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ। ਪਾਣੀ ਤੁਸੀਂ ਜ਼ਰੂਰਤ ਪੈਣ 'ਤੇ ਦੇਣਾ, ਜਦੋਂ ਮਿੱਟੀ ਚੰਗੀ ਤਰ੍ਹਾਂ ਸੁੱਕ ਜੇ। ਇਹ ਨਹੀਂ ਹੈਗਾ ਮਿੱਟੀ ਉੱਪਰੋਂ ਉੱਪਰੋਂ ਸੁੱਕ ਗਈ ਅਤੇ ਨੀਚੋਂ ਮਿੱਟੀ ਗਿੱਲੀ ਆ, ਇੱਦਾਂ ਨਹੀਂ ਕਰਨਾ ਜੀ। ਮਿੱਟੀ ਸਿਰੇ ਤੋਂ ਸਿਰੇ ਤੱਕ ਸੁੱਕ ਚੁੱਕੀ ਆ, ਉਸ ਤੋਂ ਬਾਅਦ ਹੀ ਪਾਣੀ ਪਾਉਣਾ। ਇਸ ਤਰ੍ਹਾਂ ਕਰਦੇ ਹੋਏ ਇਹ ਆਸਾਨੀ ਨਾਲ ਲੱਗ ਜਾਂਦੀ ਹੈ ਗੋਭੀ। ਅਤੇ ਅਗਰ ਇਹਦੇ ਪੱਤਿਆਂ ਨੂੰ ਸੁੰਡੀ ਲੱਗ ਜੇ, ਉਹਦਾ ਇੱਕ ਤਰੀਕਾ ਹੈਗਾ ਘਰੇਲੂ, ਉਹ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ ਇਹਦੀ ਦੇਖਭਾਲ। ਆਹ ਦੇਖੋ ਜੀ, ਆਹ ਗੋਭੀ ਦੇ ਪੱਤੇ ਤਾਂ ਬਿਲਕੁਲ ਸਹੀ ਸਲਾਮਤ ਨੇ ਅਤੇ ਫਲ ਲੱਗਣਾ ਵੀ ਸ਼ੁਰੂ ਹੋ ਗਿਆ। ਕਮ ਸੇ ਕਮ ਦੋ ਤੋਂ ਢਾਈ ਮਹੀਨੇ ਬਾਅਦ ਆਪਾਂ ਨੂੰ ਸਬਜ਼ੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਇਹ ਤੋਂ। ਅਤੇ ਆਹ ਦੇਖੋ ਜੀ, ਪੱਤੇ ਸੁੰਡੀਆਂ ਨੇ ਖਾ ਲਏ। ਅਤੇ ਇਹਦੇ ਉੱਤੇ ਕਿਹੜਾ ਤਰੀਕਾ ਵਰਤਣਾ? ਔਰਗੈਨਿਕ ਤਰੀਕਾ ਹੀ ਵਰਤਾਂਗੇ, ਕੋਈ ਸਪਰੇਅ ਕੋਈ ਦਵਾਈ ਬਾਜ਼ਾਰੋਂ ਨਹੀਂ ਲਿਆਉਣੀ ਜੀ। ਘਰ ਦੇ ਵਿੱਚ ਹੀ ਉਹ ਤਰੀਕਾ ਆਸਾਨੀ ਨਾਲ ਵਰਤਿਆ ਜਾ ਸਕਦਾ, ਕਿਉਂਕਿ ਉਹ ਸਰਦੀਆਂ ਦੇ ਵਿੱਚ ਤਾਂ ਹਰ ਕੋਈ ਆਪਣੇ ਘਰ ਦੇ ਵਿੱਚ ਚੁੱਲ੍ਹਾ ਬਾਲਦਾ। ਇਹ ਹੈਗੀ ਆ ਪਾਥੀਆਂ ਦੀ ਰਾਖ ਜੀ, ਸੁਆਹ, ਅਤੇ ਇਹਦੀ ਵਰਤੋਂ ਕਰਾਂਗੇ। ਅਤੇ ਵਰਤੋਂ ਕਿੰਨੀ ਕੁ ਕਰਨੀ ਆ ਉਹਦਾ ਪਤਾ ਹੋਣਾ ਬਹੁਤ ਜ਼ਰੂਰੀ ਆ। ਜਦੋਂ ਵੀ ਤੁਸੀਂ ਕਿਸੇ ਸਬਜ਼ੀ 'ਤੇ ਸੁੰਡੀਆਂ ਲੱਗ ਜਾਣ, ਖਾਸ ਕਰਕੇ ਗੋਭੀ 'ਤੇ ਵੀ, ਅਤੇ ਸ਼ਾਮ ਦੇ ਟਾਈਮ ਇੱਕ ਚਮਚੇ ਦੇ ਕਰੀਬ ਤੁਸੀਂ ਸਪਾ ਸਵਾਹ ਪੱਤਿਆਂ 'ਤੇ ਛਿੜਕ ਦੇਣੀ ਆ ਸ਼ਾਮ ਦੇ ਟਾਈਮ, ਕਿਉਂਕਿ ਔਸ ਪਊਗੀ, ਪੱਤਿਆਂ 'ਤੇ ਸਵਾਹ ਟਿਕੀ ਰਹੂਗੀ ਲੌਂਗ ਲੰਬੇ ਟਾਈਮ ਲਈ, ਤਾਂ ਫਿਰ ਜਿਹੜੀ ਸੁੰਡੀਆਂ ਹੁੰਦੀਆਂ ਨੇ ਉਹਨਾਂ ਤੋਂ ਸਬਜ਼ੀਆਂ ਨੂੰ ਰਾਹਤ ਮਿਲ ਜੂਗੀ। ਇਸ ਤਰ੍ਹਾਂ ਕਰਦੇ ਹੋਏ ਇਹ ਤਰੀਕਾ ਤੁਸੀਂ ਹਫ਼ਤੇ ਬਾਅਦ ਸਵਾਹ ਛਿੜਕੋ, ਜਦ ਪੱਤੇ ਠੀਕ ਹੋਣਗੇ ਰਹਿਣ ਵੀ ਦਿਓ। ਜਦੋਂ ਸਬਜ਼ੀ ਇੱਕ ਮਹੀਨੇ ਦੀ ਵੱਧ ਫੁੱਲ ਜਾਂਦੀ ਹੈ, ਉਸ ਤੋਂ ਬਾਅਦ ਅਗਰ ਪੱਤਿਆਂ ਨੂੰ ਸੁੰਡੀ ਲੱਗਦੀ ਆ ਤਾਂ ਇਹ ਤਰੀਕਾ ਸਵਾਹ ਦਾ ਵਰਤੋ। ਚੁੱਲ੍ਹੇ ਦੀ ਸਵਾਹ ਸਭ ਤੋਂ ਵਧੀਆ ਅਤੇ ਬੈਸਟ ਹੈ ਜੀ ਇਹਨਾਂ ਲਈ, ਇੱਕ ਔਰਗੈਨਿਕ ਤਰੀਕਾ ਹੈ ਜਿਹਦੇ ਨਾਲ ਨਾ ਤਾਂ ਸਬਜ਼ੀਆਂ ਨੂੰ ਨੁਕਸਾਨ ਹੁੰਦਾ ਨਾ ਆਪਾਂ ਨੂੰ। ਇਹ ਆਪਾਂ ਜੀ ਹੁਣ ਇਹਨੂੰ ਨਵੰਬਰ ਮਹੀਨੇ ਦੇ ਹਫ਼ਤੇ ਦੇ ਵਿੱਚ ਇਹਨੂੰ ਤੋੜ ਰਹੇ ਹਾਂ ਸਬਜ਼ੀ ਨੂੰ, ਨਵੰਬਰ ਦਾ ਦੂਜਾ ਹਫ਼ਤਾ ਚੱਲਦਾ ਅਤੇ ਤੁਹਾਡੇ ਸਾਹਮਣੇ ਜੀ ਸਾਰੇ ਦੀ ਸਾਰੀ ਗੋਭੀ ਬਹੁਤ ਵਧੀਆ ਹੋ ਗਈ ਅਤੇ ਬਾਕੀ ਸਬਜ਼ੀਆਂ ਬਹੁਤ ਵਧੀਆ ਹੋ ਗਈਆਂ। ਅਤੇ ਇਹ ਸਾਡੀ ਪਹਿਲੀ ਹਾਰਵੈਸਟਿੰਗ ਆ, ਪਹਿਲੀ ਸਬਜ਼ੀ ਜਿਹੜੀ ਅਸੀਂ ਗੋਭੀ ਦੀ ਅੱਜ ਤੋੜਨੀ ਸ਼ੁਰੂ ਕੀਤੀ ਅਤੇ ਇਸੇ ਤਰ੍ਹਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ। ਅਤੇ ਤੁਸੀਂ ਵੀ ਘੱਟ ਖਰਚੇ ਦੇ ਵਿੱਚ ਬਜਟ ਦੇ ਹਿਸਾਬ ਨਾਲ ਸਬਜ਼ੀਆਂ ਲਗਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਪਹਿਲੀ ਸਰੀਰ ਦੀ ਜ਼ਰੂਰਤ ਹੈ ਔਰਗੈਨਿਕ ਸਬਜ਼ੀਆਂ ਦੀ। ਤਾਂ ਅਗਰ ਆਪਾਂ ਘਰ ਦੇ ਵਿੱਚ ਹੈਲਦੀ ਉਗਾਵਾਂਗੇ ਤਾਂ ਹੈਲਦੀ ਖਾਵਾਂਗੇ, ਤਾਂ ਹੀ ਬਿਮਾਰੀਆਂ ਤੋਂ ਬਚਾਂਗੇ। ਅਤੇ ਇਹ ਬਾਕੀ ਹੋਰ ਗੋਭੀ ਦੇ ਫੁੱਲ ਨੇ ਜਿਹੜੇ ਤੁਹਾਡੇ ਸਾਹਮਣੇ ਨੇ, ਬਹੁਤ ਵਧੀਆ ਹੋ ਚੁੱਕੇ ਨੇ। ਇਸ ਤਰ੍ਹਾਂ ਕਰਦੇ ਹੋਏ ਤੁਸੀਂ ਆਪਣਾ ਪਹਿਲਾ ਖਰਚਾ ਤਾਂ ਗਮਲਿਆਂ ਦਾ ਬਚਾਓ, ਉਹਦੀ ਜਗ੍ਹਾ ਥੈਲਿਆਂ ਦੀ ਵਰਤੋਂ ਕਰੋ। ਅਗਰ ਥੈਲੇ ਥੋੜ੍ਹੇ ਟਾਈਮ ਬਾਅਦ ਖਰਾਬ ਵੀ ਹੁੰਦੇ ਨੇ ਤਾਂ ਉਹਨਾਂ ਦੀ ਜਗ੍ਹਾ ਹੋਰ ਥੈਲੇ ਵਰਤ ਲਓ, ਕਿਉਂਕਿ ਪਿੰਡਾਂ ਦੇ ਵਿੱਚ ਇਹ ਆਸਾਨੀ ਤਰੀਕੇ ਨਾਲ ਮਿਲ ਜਾਂਦੇ ਨੇ ਅਤੇ ਸ਼ਹਿਰਾਂ ਦੇ ਵਿੱਚ ਵੀ ਆਸਾਨੀ ਨਾਲ ਇਹ ਮੁੱਲ ਵੀ ਥੈਲੇ ਮਿਲ ਜਾਂਦੇ ਨੇ, ਜਾਂ ਫਿਰ ਗਰੋ ਬੈਗ ਦੀ ਵਰਤੋਂ ਕਰ ਲਓ, ਉਹ ਵੀ ਠੀਕ ਹੈ। ਪਰ ਮੈਂ ਤਾਂ ਇਹ ਸੋਚਦੀ ਹਾਂ ਕਿ ਅਗਰ ਤੁਹਾਨੂੰ ਫਰੀ ਦੇ ਵਿੱਚ ਆਪਣੇ ਆਲੇ ਦੁਆਲੇ ਥੈਲੇ ਮਿਲ ਰਹੇ ਤਾਂ ਉਹ ਸਭ ਤੋਂ ਵਧੀਆ ਤਰੀਕਾ ਹੈ ਲੋ ਬਜਟ ਦੇ ਵਿੱਚ ਘਰ ਦੇ ਵਿੱਚ ਸਬਜ਼ੀਆਂ ਲਗਾਉਣ ਦਾ। ਕਿਵੇਂ ਦੀ ਜਾਣਕਾਰੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਿਓ। ਧੰਨਵਾਦ ਜੀ।